ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਰਲ ਮਿਲ ਕੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜੀ, ਜਿਹਨੇ ਸਰੀਰ ਆਪਾਂ ਜੁੜ ਬੈਠੇ ਹਾਂ, ਸੋਲ੍ਹਵੀਂ ਅਸ਼ਟਪਦੀ ਦੇ ਦੂਜੇ ਪਦ ਦੀ ਵਿਚਾਰ ਕਰਨੀ ਹੈ। ਆਪਾਂ ਲੜੀਵਾਰ ਵਿਆਖਿਆ ਚੱਲ ਰਹੀ ਹੈ। ਮਨਸਾ ਪੂਰਨ ਸਰਨਾ ਜੋਗ, ਜੋ ਕਰ ਪਾਇਆ ਸੋਈ ਹੋਗ। ਹਰਨ ਭਰਨ ਜਾ ਕਾ ਨੇਤਰ ਫੋਰ, ਤਿਸ ਕਾ ਮੰਤਰ ਨਾ ਜਾਣੈ ਹੋਰ। ਅਨੰਦ ਰੂਪ ਮੰਗਲ ਸਦ ਜਾ ਕੈ, ਸਰਬ ਥੋਕ ਸੁਣੀਐ ਕਰ ਤਾ ਕੈ। ਰਾਜ ਮੈਂ ਰਾਜ ਜੋਗ ਮੈਂ ਜੋਗੀ, ਤਪ ਮੈਂ ਤਪੀਸਰ ਗ੍ਰਸਤ ਮੈਂ ਭੋਗੀ। ਧਿਆਏ ਧਿਆਏ ਭਗਤੈ ਸੁਖ ਪਾਇਆ, ਨਾਨਕ ਤਿਸ ਪੁਰਖ ਕਾ ਕੀਨੈ ਅੰਤ ਨ ਪਾਇਆ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਕਹਿੰਦੇ, ਮਨਸਾ ਪੂਰਨ ਸਰਨਾ ਜੋਗ। ਹੇ ਪ੍ਰਮਾਤਮਾ, ਜੋ ਮਨ ਦੀਆਂ ਭਾਵਨਾਵਾਂ ਕਹਿ ਸਕਦੇ ਹਾਂ ਜੀ ਆਪਾਂ, ਮਨਸਾ ਇੱਛਾਵਾਂ ਵੀ ਕਹਿ ਸਕਦੇ ਹਾਂ ਆਪਾਂ। ਕਹਿੰਦੇ ਮਾਲਕ ਜੀਓ, ਤੂੰ ਸਾਰੀਆਂ ਇੱਛਾਵਾਂ ਨੂੰ ਪੂਰਨ ਕਰਨ ਵਾਲਾ ਹੈ ਤੇ ਤੇਰੀ ਜਿਹੜੀ ਸ਼ਰਨ ਹੈ ਉਹ ਸਾਰਿਆਂ ਨੂੰ ਪਾਲਣ ਦੇ ਯੋਗ ਹੈ। ਕਈ ਵਾਰੀ ਆਪਾਂ ਕਹਿ ਦਿੰਦੇ ਹਾਂ ਵੀ ਭਾਈ ਫਲਾਨਾ ਬੰਦਾ ਤਾਂ ਪਰਿਵਾਰ ਪਾਲਣ ਦੇ ਯੋਗ ਹੀ ਨਹੀਂ ਗਾ, ਸਮਰੱਥਾ ਨਾ ਹੋਣ ਕਰਕੇ ਆਪਾਂ ਕਹਿ ਦਿੰਦੇ ਵੀ ਕਿ ਇਹ ਤਾਂ ਪਾਲਣ ਦੇ ਯੋਗ ਹੀ ਨਹੀਂ ਸੀਗਾ ਬੱਚੇ। ਪਰ ਕਹਿੰਦੇ ਹੇ ਅਕਾਲ ਪੁਰਖ ਵਾਹਿਗੁਰੂ, ਜਿਹੜਾ ਵੀ ਤੇਰੀ ਸ਼ਰਨ ਵਿੱਚ ਆਇਆ ਨਾ, ਤੂੰ ਉਹਦੀ ਰੱਖੀ ਹੈ। ਗੁਰੂ ਸਾਹਿਬ ਜੀ ਨੇ ਕਹਿ ਵੀ ਦਿੱਤਾ ਬਾਣੀ ਵਿੱਚ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਕਹਿੰਦੇ ਵੀ ਜੁਗਾਂ ਜੁਗਾਂ ਤੋਂ ਅਕਾਲ ਪੁਰਖ ਵਾਹਿਗੁਰੂ ਆਪਣੇ ਭਗਤਾਂ ਦੀ ਪੈਜ ਰੱਖਦਾ ਆਉਂਦਾ ਹੈ।
ਹਰ ਜੁਗ ਜੁਗ ਭਗਤ ਉਪਾਇਆ, ਪੈਜ ਰਖਦਾ ਆਇਆ RAM ਰਾਜੇ। ਹਰਨਾਕਸ਼ ਦੁਸ਼ਟ ਹਰ ਮਾਰਿਆ। ਹਰਨਾਕਸ਼ ਨੂੰ ਮਾਰਦਾ ਹੁੰਦਾ ਉਹ। ਅੱਜ ਵੀ ਹਰਨਾਕਸ਼ ਹੈਗੇ ਪਿਆਰੇ। ਹਰਨਾਕਸ਼ ਕੋਈ ਐਂ ਥੋੜ੍ਹੇ ਵੀ ਖਤਮ ਹੋ ਗਏ, ਅੱਜ ਵੀ ਹਰਨਾਕਸ਼ ਹੈਗੇ ਐ ਜਿਹੜੇ ਰੱਬ ਦੇ ਪਿਆਰਿਆਂ ਨੂੰ ਦੁਸ਼ਟ ਦੁੱਖ ਦਿੰਦੇ ਐ। ਜਿਵੇਂ ਹਰਨਾਕਸ਼ ਨੇ ਕਿੰਨੇ ਦੁੱਖ ਦਿੱਤੇ ਸੀ ਜੀ, ਪਹਾੜ ਤੋਂ ਵੀ ਸਿੱਟਿਆ, ਫਿਰ ਪਾਣੀ ਵਿੱਚ ਵੀ ਛੱਡਿਆ, ਨਦੀ ਵਿੱਚ ਵੀ ਸਿੱਟਿਆ ਸੀਗਾ, ਫਿਰ ਅੱਗ ਦੇ ਵਿੱਚ ਵੀ ਲੈ ਕੇ ਬੈਠੇ, ਪ੍ਰਹਿਲਾਦ ਨੂੰ ਬਚਾਇਆ ਜੀ ਪ੍ਰਮਾਤਮਾ ਨੇ। ਅੱਜ ਵੀ ਬਹੁਤ ਦੁਸ਼ਟ ਹੈਗੇ ਜਿਹੜੇ ਰੱਬ ਦੇ ਪਿਆਰਿਆਂ ਨੂੰ ਦੁੱਖ ਦਿੰਦੇ ਆ ਪਿਆਰਿਓ। ਬਹੁਤ ਉਸੇ ਤਰ੍ਹਾਂ ਹੀ ਹਰਨਾਕਸ਼ ਬਿਰਤੀ ਹੈ ਨਾ, ਹਰਨਾਕਸ਼ ਕੋਈ ਐਂ ਥੋੜ੍ਹੇ ਵੀ ਖਤਮ ਹੋ ਗਏ, ਹਰਨਾਕਸ਼ ਬਿਰਤੀ ਦੇ ਲੋਕ ਅੱਜ ਵੀ ਹੈਗੇ ਆ। ਸਰੋਹੋ ਵਿਚਾਰ। ਕਹਿੰਦੇ ਹੇ ਅਕਾਲ ਪੁਰਖ ਵਾਹਿਗੁਰੂ, ਤੂੰ ਰੱਖਦਾ ਉਹਨਾਂ ਫਿਰ। ਜੋ ਕਰ ਪਾਇਆ ਸੋਈ ਹੋਗ। ਜੋ ਤੂੰ ਲੇਖਾ ਕਰਕੇ ਲਿਖ ਦਿੱਤਾ ਫਿਰ ਉਹੀ ਹੁੰਦਾ ਗਾ। ਜੋ ਕਰ ਪਾਇਆ ਸੋਈ ਹੋਗਾ। ਬਾਣੀ 'ਚ ਲਿਖਿਆ ਨਾ, ਲੇਖਾ ਨਾ ਮਿਟੀ ਹੇ ਸਖੀ ਜੋ ਲਿਖਿਆ ਕਰਤਾਰ। ਜਿਹੜਾ ਕਰਤਾਰ ਨੇ ਲਿਖ ਲਿਖ ਦਿੱਤਾ ਉਹ ਮਿਟਦਾ ਨਹੀਂ ਗਾ, ਮਿਟਾ ਨਹੀਂ ਸਕਦੇ ਪਿਆਰਿਓ। ਜੋ ਕੁਝ ਹੋਣਾ ਜ਼ਿੰਦਗੀ ਵਿੱਚ ਹੋ ਕੇ ਰਹਿਣਾ ਗਾ। ਕੋਈ ਮਨੁੱਖ ਕਹਿ ਦੇ ਵੀ ਮੇਰੀ ਜ਼ਿੰਦਗੀ 'ਚ ਆਹ ਨਾ ਹੋਵੇ, ਨਹੀਂ ਹੋਊਗਾ ਪਿਆਰਿਓ, ਹੋਣਾ ਗਾ ਉਹਦਾ ਹੁਕਮ ਹੈ ਪ੍ਰਮਾਤਮਾ ਦਾ। ਹਰਨ ਭਰਨ ਜਾਂ ਕਾ ਨੇਤਰ ਫੋਰ। ਕਹਿੰਦੇ ਉਹ ਅਕਾਲ ਪੁਰਖ ਵਾਹਿਗੁਰੂ ਹਰਨ ਭਰਨ ਜਾਂ ਕਾ ਨੇਤਰ ਫੋਰ। ਕਹਿੰਦੇ ਵੀ ਪ੍ਰਮਾਤਮਾ ਕਿਸੇ ਨੂੰ ਨਾਸ਼ ਵੀ ਕਰ ਸਕਦਾ ਹੈ ਤੇ ਕਿਸੇ ਦੀ ਉਤਪਤੀ ਵੀ ਕਰ ਸਕਦਾ ਹੈ। ਇੱਕ ਖਿਣ ਦੇ ਵਿੱਚ ਤਾਂ ਪ੍ਰਮਾਤਮਾ ਖਾਲੀ ਕਰ ਸਕਦਾ ਕਿਸੇ ਨੂੰ, ਇੱਕ ਖਿਣ ਦੇ ਵਿੱਚ ਹੀ ਭਰ ਸਕਦਾ ਹੈ। ਕਹਿੰਦੇ ਵੀ ਨੇਤਰ ਫੋਰ ਅਰਥ ਕੀਤੇ ਆ ਜੀ ਬਾਣੀ ਵਿੱਚ, ਅੱਖ ਦਾ ਫੋਰ। ਜਿਵੇਂ ਆਪਣੀ ਨਾ ਅੱਖ ਦੇ ਵਿੱਚ ਆਨਾ ਪ੍ਰਮਾਤਮਾ ਨੇ ਪਾਇਆ ਹੋਇਆ, ਇਹ ਆਨਾ ਆਪਣੀ ਹਰਕਤ ਕਰਦਾ ਗਾ। ਇਹਨੂੰ ਸਾਇੰਸ ਵਾਲਿਆਂ ਨੇ ਤਾਂ ਡਾਕਟਰੀ ਲਾਈਨ ਤਾਂ ਇਹ ਕਹਿੰਦੀ ਹੈ ਵੀ ਸਕਿੰਟ ਵੀ ਆਪਾਂ ਜ਼ਿਆਦਾ ਕਹਿ ਦਿੰਦੇ ਹਾਂ, ਅੱਧੇ ਸਕਿੰਟ ਤੋਂ ਵੀ ਘੱਟ ਦਾ ਸਮਾਂ ਇਹ ਲੈਂਦਾ ਗਾ, ਅੱਧਾ ਸਕਿੰਟ ਵੀ, ਮਤਲਬ ਇੱਧਰੋਂ ਅੱਖ ਘੁੰਮੀ ਇੰਨਾ ਇੰਨਾ ਟਾਈਮ ਵੀ ਕਹਿ ਸਕਦੇ ਹਾਂ ਆਪਾਂ, ਕੁਝ ਬਸ ਅੱਧੇ ਸਕਿੰਟ ਦਾ ਵੀ ਕੁਝ ਹਿੱਸਾ।
ਇੰਨਾ ਅੱਖ ਛੇਤੀ ਅੱਖ ਦਾ ਫੋਰ ਫਿਰ ਜਾਂਦੀ ਹੈ। ਕਹਿੰਦੇ ਪ੍ਰਮਾਤਮਾ ਇੰਨੇ ਸਮੇਂ ਦੇ ਵਿੱਚ ਹੀ ਰਾਜਿਆਂ ਨੂੰ ਤਾਂ ਭਿਖਾਰੀ ਬਣਾ ਦਿੰਦਾ ਹੈ ਤੇ ਭਿਖਾਰੀਆਂ ਨੂੰ ਰਾਜਾ ਬਣਾ ਦਿੰਦਾ ਹੈ। ਬਾਣੀ 'ਚ ਬਾਣੀ 'ਚ ਲਿਖਿਆ, ਖਿਣ ਮੈਂ ਅਵਰ ਖਿਣੈ ਮੈਂ ਅਵਰਾ ਅਚਰਜ ਚਲਤ ਤੁਮਾਰੇ, ਰੂੜੋ ਗੂੜੋ ਗਹਿਰ ਗੰਭੀਰੋ ਊਚੋ ਅਗੰਮ ਅਪਾਰੇ। ਮਾਲਕ ਜੀਓ ਇੱਕ ਖਿਣ ਦੇ ਵਿੱਚ ਹੀ ਕਹਿੰਦੇ ਕੀ ਸੀ, ਖਿਣ ਮੈਂ ਰਾਉ ਰੰਕ ਕੋ ਕਰੀ ਰਾਉ ਰੰਕ ਕਰ ਡਾਰੇ। ਗੁਰੂ ਜੀ ਕਹਿੰਦੇ ਇੱਕ ਖਿਣ ਦੇ ਵਿੱਚ ਹੀ ਪਰਮਾਤਮਾ ਨੇ ਰਾਜਾ ਬਣਾਤਾ, ਇੱਕ ਖਿਣ ਦੇ ਵਿੱਚ ਹੀ ਮੰਗਤਾ ਬਣਾਤਾ, ਬਸ ਇੰਨਾ ਹੀ ਟਾਈਮ ਹੈ। ਆ ਵੇਖਦੇ ਆ ਨਾ ਆਪਾਂ, ਖਿਣ ਮੈਂ ਰਾਉ ਰੰਕ ਕੋ ਕਰੀ, ਡੀ ਆਈ ਜੀ ਭੁੱਲਰ, ਵੇਖਿਆ ਕੀ ਹਾਲ ਹੈ, ਕਿੰਨਾ ਕੁਛ। ਕਿੱਥੇ ਤਾਂ ਜਿਹੜਾ ਡੀ ਆਈ ਜੀ ਰੇਂਜਰ ਹੁੰਦਾ ਨਾ, ਤਿੰਨ ਜ਼ਿਲ੍ਹਿਆਂ ਦਾ ਮਾਲਕ ਹੁੰਦਾ ਜੀ ਡੀ ਆਈ ਜੀ ਰੇਂਜਰ। ਕਿੱਥੇ ਤਾਂ ਇੰਨੀ ਪੁਲਿਸ, ਇੰਨੇ ਐਸ ਐਸ ਪੀ, ਇੰਨੇ ਡੀ ਐਸ ਪੀ, ਇੰਨੇ ਐਸ ਐਚ ਓ ਥੱਲੇ ਸੀ ਸਾਰੇ, ਕਿੰਨੇ ਥਾਣੇ ਜ਼ਿਲ੍ਹਿਆਂ ਦੇ, ਕਿੰਨਾ ਕੁਛ ਸੀ, ਤਿੰਨ ਜ਼ਿਲ੍ਹੇ। ਕਿੱਥੇ ਉਹ ਫਿਰਦਾ ਗਾ ਮੂੰਹ ਬੰਨੀ ਜੇ, ਹਾਲ ਹੋ ਜਾਂਦਾ ਪਿਆਰਿਓ। ਇੱਥੋਂ ਬਸ ਬਾਣੀ ਵੇਖੀ, ਖਿਣ ਮੈਂ ਰਾਉ ਰੰਕ ਕੋ ਕਰੀ, ਹਰਨ ਭਰਨ ਜਾਂ ਕਾ ਨੇਤਰ ਫੋਰਾ। ਬਸ ਕਹਿੰਦੇ ਵੀ ਇੱਕ ਛਿਣ ਦੇ ਵਿੱਚ ਹੀ ਪ੍ਰਮਾਤਮਾ ਭਿਖਾਰੀ ਬਣਾ ਦਿੰਦਾ ਹੈ, ਇੱਕ ਛਿਣ ਦੇ ਵਿੱਚ ਹੀ ਰਾਜਾ ਬਣਾ ਦਿੰਦਾ ਹੈ। ਉਹ ਫਿਰਦੇ ਆ ਨਾ ਕਿਵੇਂ ਮੂਹਰੇ ਲਾਈ, ਕੀ ਹਾਲ ਹੋ ਗਿਆ ਜੀ। ਕਿੰਨੇ ਕਿੱਲੋ ਤਾਂ ਸਿਉਣਾ ਹੀ ਮਿਲ ਗਿਆ ਘਰੋਂ, ਡੇਢ ਦੋ ਕਿੱਲੋ ਤਾਂ ਸਿਉਣਾ ਹੀ ਮਿਲ ਗਿਆ, ਕਿੱਲੋ ਡੇਢ ਦੋ ਕਿੱਲੋ ਸਿਉਣਾ, ਕਿੱਲੋ ਗ੍ਰਾਮ ਨਹੀਂ ਕਿੱਲੋਆਂ ਦੇ ਵਿੱਚ। ਸੱਤ ਕਰੋੜ ਰੁਪਈਆ ਮਸ਼ੀਨਾਂ ਥੱਕ ਗਈਆਂ ਘਰੇ ਗਿਣ ਦਿੰਦਾ, ਸੱਤ ਕਰੋੜ ਤੋਂ ਉੱਪਰ। ਹਜੇ ਚਾਰ ਪੰਜ ਖਾਤੇ ਫਰੋਲਣ ਵਾਲੇ ਪਏ ਆ ਉਹਦੇ, ਹਜੇ ਪਤਾ ਲੱਗੂ ਕਿ ਕੀ ਨਿਕਲਣਾ ਜੀ। ਸੋ ਇਹੋ ਜਿਹੇ ਲੋਕ ਗੁਰੂ ਜੀ ਕਹਿੰਦੇ ਖਿਣ ਦੇ ਵਿੱਚ ਹੀ ਭਾਈ ਕੀ ਹਾਲ ਜੀ, ਕਿੰਨੀ ਪੁਲਿਸ ਕਿੰਨੇ ਸਲੂਟ ਮਾਰਦੇ ਹੋਣਗੇ ਤੇ ਉਹੀ ਪੁਲਿਸ ਨੂੰ ਹੱਥ ਕੜੀਆਂ ਲਈ ਫਿਰਦੀ ਹੈ। ਹੈ ਨਾ ਪਿਆਰਿਓ ਕੀ ਹਾਲ ਹੈ। ਸੋ ਰਹੋ ਵਿਚਾਰ। ਆਏਂ ਕਰਦਾ ਪ੍ਰਮਾਤਮਾ, ਹਰਨ ਭਰਨ ਜਾਂ ਕਾ ਨੇਤਰ ਫੋਰ। ਕਹਿੰਦੇ ਵੀ ਖਿਣ ਦੇ ਵਿੱਚ ਹੀ ਪ੍ਰਮਾਤਮਾ ਨਾਸ਼ ਕਰ ਸਕਦਾ ਹੈ, ਇੱਕ ਖਿਣ ਦੇ ਵਿੱਚ ਉਤਪਤੀ ਕਰ ਸਕਦਾ ਹੈ, ਬਸ ਅੱਖ ਦੇ ਫੋਰ ਦੀ ਗੱਲ ਹੀ ਗੁਰੂ ਜੀ ਕਹਿੰਦੇ। ਤਿਸ ਕਾ ਮੰਤਰ ਨਾ ਜਾਣੈ ਹੋਰ। ਮੰਤਰ ਦਾ ਅਰਥ ਹੁੰਦਾ ਜੀ ਸਲਾਹ। ਕਹਿੰਦੇ ਵੀ ਉਹਦਾ ਮੰਤਰ ਉਹਦੀ ਸਲਾਹ ਜਿਹੜੀ ਪਰਮਾਤਮਾ ਦੀ, ਉਹਨੂੰ ਕੋਈ ਜਾਣ ਨਹੀਂ ਸਕਦਾ। ਜਿਹੜਾ ਸ਼ਬਦ ਉਹਨੇ ਮੰਨ ਲਓ ਵੀ ਕਲਾ ਵਰਤਾਉਣੀ ਹੈ ਨਾ, ਜਿਵੇਂ ਆਪਾਂ ਕਹਿੰਦੇ ਗੁਪਤ ਰੱਖਦਾ ਪਰਮਾਤਮਾ, ਬਸ ਪ੍ਰਗਟ ਕਰ ਦਿੰਦਾ ਹੈ। ਕਹਿੰਦੇ ਉਹਦੇ ਮੰਤਰ ਨੂੰ, ਉਹਦੇ ਮੰਤਰ ਗੁਪਤ ਹੈ, ਬਸ ਪਤਾ ਉਦੋਂ ਲੱਗਦਾ ਵੀ ਬੰਦੇ ਨਾਲ ਆਹ ਵਾਪਰ ਜਾਂਦਾ ਨਾਲ ਦੀ ਨਾਲ। ਜੇ ਪਤਾ ਲੱਗ ਜੇ ਫਿਰ ਤਾਂ ਬੰਦਾ ਬੜੇ ਯਤਨ ਕਰਦਾ ਜੀ, ਬਚਾਉਣ ਵਾਸਤੇ ਬੜਾ ਕੁਛ ਕਰਦਾ ਬੰਦਾ ਵੀ ਮੈਂ ਬਚ ਜੂੰਗਾ ਜਾਂ ਬਚ ਜੂੰਗਾ, ਪਰ ਨਹੀਂ। ਗੁਰੂ ਜੀ ਕਹਿੰਦੇ ਤਿਸ ਕਾ ਮੰਤਰ, ਉਹ ਤੋਂ ਬਿਨਾਂ ਕੋਈ ਉਹਦੇ ਸਲਾਹ ਨੂੰ ਕੋਈ ਜਾਣ ਨਹੀਂ ਸਕਦਾ, ਬਸ ਉਹੀ ਜਾਣਦਾ ਵੀ ਉਹਦੇ ਅੰਦਰ ਕੀ ਚੱਲੀ ਜਾਂਦਾ ਗਾ। ਆਨੰਦ ਰੂਪ ਮੰਗਲ ਸਦ ਜਾਂ ਕੈ। ਗੁਰੂ ਜੀ ਕਹਿੰਦੇ ਉਹ ਆਨੰਦ ਰੂਪ ਹੈ, ਪ੍ਰਮਾਤਮਾ ਦਾ ਘਰ ਸਦਾ ਖੁਸ਼ੀਆਂ ਹੀ ਰਹਿੰਦੀਆਂ। ਆਨੰਦ ਰੂਪ ਮੰਗਲ ਸਦ ਜਾਂ ਕੈ। ਤੇ ਰੱਬ ਦੇ ਪਿਆਰੇ ਜਿਹੜੇ ਪ੍ਰਮਾਤਮਾ ਉਸ ਆਨੰਦ ਸਰੂਪ ਪ੍ਰਮਾਤਮਾ ਨੂੰ ਜਪਦੇ ਐ, ਤੇ ਉਹਨਾਂ ਦਾ ਅੰਦਰ ਵੀ ਪਿਆਰਿਓ ਆਨੰਦ ਵਿੱਚ ਹੀ ਰਹਿੰਦਾ ਗਾ, ਖੇੜੇ ਵਿੱਚ ਰਹਿੰਦਾ ਗਾ, ਖੁਸ਼ੀ ਵਿੱਚ ਰਹਿੰਦਾ ਗਾ, ਵਿਗਾਸ ਵਿੱਚ ਰਹਿੰਦਾ ਗਾ। ਉਹਨਾਂ ਦੇ ਆਨੰਦ ਨੂੰ ਕੋਈ ਖਤਮ ਨਹੀਂ ਕਰ ਸਕਦਾ। ਉਹਨਾਂ ਦਾ ਆਨੰਦ ਤਾਂ ਨਾ ਪਿਆਰਿਓ ਚਰਖੜੀ ਚੱਲੀ ਜਾਂਦੀ ਹੈ, ਸਰੀਰ ਦਾ ਤੁੰਬਾ ਤੁੰਬਾ ਕਰਕੇ ਉੱਡ ਗਿਆ, ਚਰਖੜੀ ਦੇ ਉੱਤੇ ਚੜ੍ਹ ਕੇ ਵੀ ਸਿੰਘ ਸਿੱਖੀ ਸਿਦਕ ਵਿੱਚ ਪੂਰੇ ਹੈ। ਭਾਈ ਮਣੀ ਸਿੰਘ ਜੀ ਦਾ ਸਰੀਰ ਬੰਦ ਬੰਦ ਕੱਟਿਆ ਜਾ ਰਿਹਾ ਹੈਗਾ। ਵੇਖੋ ਪਿਆਰਿਓ, ਸੁਰਤ ਕਰਕੇ ਦਰਸ਼ਨ ਕਰਨੇ ਆਪਾਂ ਵੀ ਭਾਈ ਮਣੀ ਸਿੰਘ ਜੀ ਬੈਠੇ ਐ, ਜਲਾਦ ਉੱਤੋਂ ਸਰੀਰ ਦੇ ਟੋਟੇ ਕਰੀ ਜਾਂਦਾ ਉਂਗਲਾਂ ਦੇ, ਜਿਹੜੇ ਸਾਥੋਂ ਜਿੱਥੋਂ ਜਿਵੇਂ ਉਂਗਲਾਂ ਦੇ ਪੋਟੇ ਦਾ ਅਰਥ ਹੁੰਦਾ ਜੀ ਜਿੱਥੋਂ ਜੋੜ ਪੈਂਦਾ ਗਾ, ਪਹਿਲੀ ਉਂਗਲ ਦਾ ਜੋੜ, ਫਿਰ ਆਹ ਇਸੇ ਉਂਗਲ ਵਿੱਚ ਤਿੰਨ ਜੋੜ ਆ ਗਏ ਨਾ, ਤਿੰਨ ਜੋੜ ਆ ਗਏ, ਨਿੱਕੇ ਨਿੱਕੇ ਟੋਟੇ ਕਰਨ ਵਾਸਤੇ ਗਿਆ ਸੀ। ਵੇਖੋ ਭਾਈ ਮਣੀ ਸਿੰਘ ਦੀ ਸੁਰਤ ਚੜ੍ਹਦੀ ਕਲਾ 'ਚ ਹੈ। ਭਾਈ ਤਾਰੂ ਸਿੰਘ ਜੀ ਦਾ ਖੋਪਰ ਲਾਹੀ ਜਾਂਦੇ ਆ ਲੋਕੀ, ਆਨੰਦ ਵਿੱਚ ਬੈਠੇ ਆ ਜੀ, ਇਹ ਆਨੰਦ ਨਹੀਂ ਗਵਾ ਸਕਦਾ। ਗੁਰੂ ਤੇਗ ਬਹਾਦਰ ਜੀ ਮਹਾਰਾਜ ਚਾਂਦਨੀ ਚੌਂਕ ਦੇ ਵਿੱਚ ਬੈਠੇ ਐ, ਆਨੰਦ ਵਿੱਚ ਬੈਠੇ ਆ ਬਸ। ਵੈਰੀ ਤਾਂ ਕੋਈ ਕੁਛ ਕਰਦਾ ਹੈ, ਕੋਈ ਕੁਛ ਕਰਦਾ ਹੈ। ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਮੂਹਰੇ ਭਾਈ ਮਤੀ ਦਾਸ ਜੀ ਨੂੰ ਸਾਹਮਣੇ ਚੀਰਿਆ ਗਿਆ ਸੀ ਜਮਾਂ ਜੀ, ਸਾਹਮਣੇ ਜਮਾਂ ਵੀ ਗੁਰੂ ਸਾਹਿਬ ਜੀ ਡੋਲ ਜਾਣਗੇ ਖੁਣੀ, ਵੀ ਕੀ ਪਤਾ ਡੋਲ ਹੀ ਜਾਣ ਵੇਖ ਕੇ ਵੀ ਹੈ ਸਾਹਮਣੇ ਚੀਰਿਆ। ਭਾਈ ਸਤੀ ਦਾਸ ਜੀ ਨੂੰ, ਭਾਈ ਦਿਆਲਾ ਜੀ ਨੂੰ ਦੇਗੇ ਵਿੱਚ ਉਬਾਲ ਦਿੱਤਾ, ਭਾਈ ਸਤੀ ਦਾਸ ਜੀ ਨੂੰ ਰੂੰ ਚ ਲਪੇਟ ਕੇ ਅੱਗ ਲਾਈ। ਸਾਹਮਣੇ ਕਿਉਂ ਲਾਈ ਸੀ ਸਾਹਮਣੇ ਭਲਾਂ ਦੀ, ਵੀ ਵੇਖ ਕੇ ਕੀ ਪਤਾ ਕਹਿ ਦੇਣ ਵੀ ਅਸੀਂ ਤੁਹਾਡਾ ਧਰਮ ਕਬੂਲ ਕਰ ਲਿਆ, ਪਰ ਨਹੀਂ, ਫਿਰ ਵੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਆਨੰਦ ਵਿੱਚ ਬੈਠੇ ਆ। ਭਾਈ ਸਤੀ ਦਾਸ ਜੀ ਵੀ ਆਨੰਦ ਵਿੱਚ ਬੈਠੇ ਆ, ਰੂੰ ਚ ਲਪੇਟ ਕੇ ਸਾੜਤਾ। ਭਾਈ ਦਿਆਲਾ ਜੀ ਨੂੰ ਦੇਗੇ ਵਿੱਚ ਉਬਾਲਾ ਦਿੱਤਾ, ਆਲੂ ਵਾਂਗੂ ਸਰੀਰ ਗੁਰਸਿੱਖ ਦਾ ਉਬਲ ਗਿਆ, ਪਰ ਗੁਰੂ ਤੋਂ ਬੇਮੁਖ ਨਹੀਂ ਹੋਇਆ।
ਭਾਈ ਮਤੀ ਦਾਸ ਜੀ ਦਾ ਸਰੀਰ ਉੱਤੇ ਆਰਾ ਚੱਲੀ ਜਾਂਦਾ ਹੈ, ਸਰੀਰ ਦਫਾੜ ਹੋਈ ਜਾਂਦਾ ਹੈ, ਗੁਰਸਿੱਖ ਦੇ ਮੁਖ ਵਿੱਚੋਂ ਜਪਜੀ ਸਾਹਿਬ ਦੀਆਂ ਆਵਾਜ਼ਾਂ ਆਉਂਦੀਆਂ ਹੈ ਨਾ ਆਨੰਦ ਪਿਆਰਿਓ। ਸੋ ਗੁਰੂ ਜੀ ਕਹਿੰਦੇ ਭਾਈ ਆਨੰਦ ਰੂਪ ਮੰਗਲ ਸਦ ਜਾਂ ਕੈ, ਆਨੰਦ ਵਿੱਚ ਰਹਿੰਦੀ ਹੈ ਸੁਰਤ ਰੱਬ ਦੇ ਪਿਆਰਿਆਂ ਦੀ, ਬਸ ਆਨੰਦ। ਤੇ ਜਿਹਦਾ ਆਨੰਦ ਦਾ ਵਿਪਰੀਤ ਸ਼ਬਦ ਹੈ ਨਹੀਂਗਾ, ਇਹ ਸਾਰਿਆਂ ਨੂੰ ਪਤਾ ਇਸ ਗੱਲ ਦਾ ਕਿ ਪਿਆਰੋ ਜਿਹੜਾ ਆਨੰਦ ਦਾ ਨਾ ਵਿਪਰੀਤ ਸ਼ਬਦ ਹੈ, ਵਿਰੋਧੀ ਸ਼ਬਦ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਇਹ ਹੈ ਹੀ ਨਹੀਂਗਾ। ਸੁੱਖ ਹੈ ਜਿਹੜਾ ਉਹ ਦੁੱਖ ਵਿੱਚ ਬਦਲ ਜਾਂਦਾ ਹੈ, ਦੁੱਖ ਹੈ ਜਿਹੜਾ ਸੁੱਖ ਵਿੱਚ ਬਦਲ ਜਾਂਦਾ ਹੈ, ਕਿਉਂਕਿ ਇਹਦਾ ਵਿਪਰੀਤ ਸ਼ਬਦ ਹੈਗਾ ਗਾ। ਪਰ ਆਨੰਦ ਦਾ ਡਿਕਸ਼ਨਰੀ ਵਿੱਚ ਕਿਤੇ ਵੀ ਵਿਰੋਧੀ ਸ਼ਬਦ ਹੈ ਨਹੀਂਗਾ। ਆਨੰਦ ਬਸ ਆਨੰਦ ਹੀ ਹੈ। ਤੇ ਆਪਣੀ ਤਾਂ ਬਾਣੀ ਵੀ ਜਿਹੜੀ ਪੰਜਵੀਂ ਬਾਣੀ ਹੈ ਉਹ ਆਪਣੀ ਹੈ ਹੀ ਆਨੰਦ ਸਾਹਿਬ ਹੈ, ਵੀ ਰੱਬ ਦੇ ਪਿਆਰੇ ਸਦਾ ਆਨੰਦ ਵਿੱਚ ਹੀ ਰਹਿੰਦੇ ਹੈ। ਸਰਬ ਥੋਕ ਸੁਣੀਐ ਘਰ ਤਾਂ ਕੈ, ਕਹਿੰਦੇ ਵੀ ਸਾਰੇ ਪਦਾਰਥ ਉਹਦੇ ਘਰ ਵਿੱਚ ਆ ਜਾਂਦੇ ਆ। ਸਰਬ ਥੋਕ ਸੁਣੀਐ ਘਰ ਤਾਂ ਕੈ, ਸਾਰੇ ਪਦਾਰਥ ਉਹਦੇ ਘਰ ਵਿੱਚ ਸੁਣੀਦੇ ਆ। ਫਿਰ ਗੁਰੂ ਜੀ ਕਹਿੰਦੇ ਸਭ ਕੁਝ ਉਹਦੇ ਘਰ ਵਿੱਚ ਆ ਜਾਂਦਾ ਪਿਆ। ਪ੍ਰਮਾਤਮਾ ਨਾ ਰੱਬ ਦੇ ਪਿਆਰਿਆਂ ਨੂੰ ਕਿਸੇ ਗੱਲ ਦਾ ਕੋਈ ਘਾਟਾ ਨਹੀਂ ਰਹਿਣ ਦਿੰਦਾ। ਜੇ ਰੱਬ ਦੇ ਪਿਆਰਿਆਂ ਨੂੰ ਘਾਟਾ ਰਹਿ ਗਿਆ ਫਿਰ ਪਿਆਰੋ ਕਾਹਦੀ ਗੱਲ ਹੈ? ਬਸ ਉਹਦੇ ਹੁਕਮ ਵਿੱਚ ਰਹਿੰਦੇ ਆ, ਜਿਹੜਾ ਕੁਝ ਦੇਣਾ ਪ੍ਰਮਾਤਮਾ ਨੇ ਦੇ ਦੇਣਾ ਪਿਆਰੋ, ਜਿਹੜਾ ਕੁਝ ਆਪਣੇ ਕਰਮਾਂ ਵਿੱਚ ਲਿਖਿਆ ਹੋਇਆ ਹੈ। ਰਾਜ ਮੈਂ ਰਾਜ ਜੋਗ ਮੈਂ ਜੋਗੀ, ਕਹਿੰਦੇ ਉਹ ਪ੍ਰਮਾਤਮਾ ਰਾਜਿਆਂ ਦਾ ਵੀ ਰਾਜਾ ਗਾ, ਜੋਗ ਮੈਂ ਜੋਗੀ, ਜੋਗੀਆਂ ਦਾ ਵੀ ਜੋਗੀ ਹੈ। ਤਪ ਮੈਂ ਤਪੀਸਰ, ਤਪੀਆਂ ਦੇ ਵਿੱਚੋਂ ਸਭ ਤੋਂ ਵੱਡਾ ਤਪੀ ਹੈ। ਗ੍ਰਸਤ ਮੈਂ ਭੋਗੀ, ਗ੍ਰਸਤੀ ਜੀਵਨ ਦੇ ਵਿੱਚੋਂ ਸਭ ਤੋਂ ਵੱਡਾ ਗ੍ਰਸਤੀ ਪ੍ਰਮਾਤਮਾ ਹੈ। ਕਿੰਨੀ ਉਹਦੀ ਪਿਆਰ ਸਾਜੀ ਹੋਈ ਕੁਦਰਤ ਹੈ। ਸੋ ਗੁਰੂ ਜੀ ਕਹਿੰਦੇ ਧਿਆਏ ਧਿਆਏ, ਅਖੀਰਲੀ ਪੰਕਤੀ ਹੈ ਜੀ, ਧਿਆਏ ਧਿਆਏ ਭਗਤੈ ਸੁਖ ਪਾਇਆ। ਕਹਿੰਦੇ ਜਿਹੜੇ ਰੱਬ ਦੇ ਪਿਆਰੇ ਹੈ ਨਾ, ਉਹਨੂੰ ਸਿਮਰ ਸਿਮਰ ਕੇ, ਉਹਨੂੰ ਧਿਆ ਧਿਆ ਕੇ ਆਨੰਦ ਪਾਉਂਦੇ ਹੈ, ਸੁੱਖ ਪਾਉਂਦੇ ਹੈ। ਕਿਉਂਕਿ ਜਿਨ੍ਹਾਂ ਨੇ ਨਾਮ ਧਿਆਇਆ ਪ੍ਰਮਾਤਮਾ ਦਾ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਉਹਨਾਂ ਦੀ ਜਿਹੜੀ ਘਾ ਮਸ਼ੱਕਤ ਮਿਹਨਤ ਘਾਲਣਾ ਕਹਿੰਦੇ ਪ੍ਰਮਾਤਮਾ ਥਾਏ ਪਾਉਂਦਾ ਗਾ। ਜਿਨ੍ਹਾਂ ਨੇ ਧਿਆਇਆ ਭਾਈ, ਜਿਨ੍ਹਾਂ ਨੇ ਕੋਈ ਅੰਮ੍ਰਿਤ ਵੇਲੇ ਜਾਗਣੇ ਨਹੀਂ ਗਾ, ਇਸ਼ਨਾਨ ਨਹੀਂ ਕਰਨਾ, ਬਾਣੀ ਨਹੀਂ ਪੜ੍ਹਨੀ, ਸਿਮਰਨ ਨਹੀਂ ਕਰਨਾ ਕੋਈ, ਉਹਨਾਂ ਹੱਥ ਤਾਂ ਕਾਹਦੀ ਹੈ।
ਜੇ ਕੋਈ ਹੁਣ ਖੇਤ ਮਿਹਨਤ ਹੀ ਨਾ ਕਰੂ ਜਾ ਕੇ ਭਾਈ, ਝੋਨਾ ਕਿੱਥੋਂ ਕੱਢ ਲੂਗਾ? ਮਿਹਨਤ ਦੇ ਨਾਲ ਹੀ ਹੋਊ ਨਾ ਸਾਰਾ ਕੁਛ। ਇੱਧਰ ਵੀ ਮਿਹਨਤ ਹੈ ਜੀ। ਦੁਨਿਆਵੀ ਤੌਰ ਤੇ ਜੇ ਮਿਹਨਤ ਨਾਲ ਮਿਲਦਾ ਹੈ ਤੇ ਪਰਮਾਰਥ ਦੇ ਰਸਤੇ ਤਾਂ ਗੁਰੂ ਜੀ ਕਹਿੰਦੇ ਇਹ ਵੀ ਤੈਨੂੰ ਕਮਾਈ ਕਰਨੀ ਪੈਣੀ ਹੈ, ਬਣਿਆ ਬਣਾਇਆ ਰੱਬ ਨਹੀਂ ਮਿਲਦਾ ਗਾ। ਅੱਜ ਦੁਨੀਆ ਕੀ ਹੈ, ਸੁਭਾਅ ਕੀ ਬਣ ਗਿਆ, ਬਣਿਆ ਬਣਾਇਆ ਰੱਬ ਭਾਲਦੀ ਦੁਨੀਆ, ਰੈਡੀਮੇਡ, ਵੀ ਬਣਿਆ ਬਣਾਇਆ ਸਭ ਕੁਝ ਮਿਲ ਜੇ। ਭਾਈ ਕੱਪੜੇ ਮਿਲ ਜਾਣਗੇ ਰੈਡੀਮੇਡ, ਹੋਰ ਬਹੁਤ ਕੁਝ ਦੁਨਿਆਵੀ ਤੌਰ ਤੇ ਰੈਡੀਮੇਡ ਮਿਲ ਜੂਗਾ। ਰੱਬ ਭਾਲਦਾ ਤੂੰ ਬਣਿਆ ਬਣਾਇਆ, ਰੱਬ ਨਹੀਂ ਤੈਨੂੰ ਮਿਲਣਾ। ਇਹ ਤਾਂ ਤੈਨੂੰ ਮਿਹਨਤ ਕਰਨੀ ਪੈਣੀ ਹੈ, ਤੈਨੂੰ ਖੋਜਣਾ ਪੈਣਾ, ਆਪਣੇ ਵਿੱਚੋਂ ਹੀ ਖੋਜਣਾ ਪੈਣਾ ਹੈ, ਬਾਹਰ ਹੈ ਨਹੀਂ ਗਾ। ਜੋ ਬਰੈ ਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਕਾਹੇ ਰੇਵਣ ਖੋਜਣ ਜਾਈ ਸਰਬ ਨਿਵਾਸੀ, ਸਦਾ ਅਲੇਪਾ ਤੋਹੀ ਸੰਗ ਸਮਾਈ। ਉਹ ਤੇਰੇ ਨਾਲ ਹੀ ਬੈਠਾ ਗਾ, ਤੇਰੇ ਵਿੱਚੋਂ ਹੀ ਖੋਜਣਾ ਪੈਣਾ ਤੈਨੂੰ ਮਨਾ। ਤੂੰ ਖੋਜ ਤਾਂ ਕਰ, ਆਪਣੇ ਆਪ ਦੇ ਸਰੀਰ ਦੀ ਕਦੇ ਪੜਚੋਲ ਹੀ ਨਹੀਂ ਕੀਤੀ। ਲੋਕਾਂ ਦੇ ਸਰੀਰਾਂ ਦੀ ਪੜਚੋਲ ਤਾਂ ਬੜੀ ਕਰਦਾ, ਲੋਕਾਂ ਦੇ ਪਰਿਵਾਰਾਂ ਦੀ, ਲੋਕਾਂ ਦੇ ਰਿਸ਼ਤੇਦਾਰਾਂ ਦੀ, ਲੋਕਾਂ ਦੀ ਤਾਂ ਬੜੀ ਚਿੰਤਾ ਚੱਕੀ ਫਿਰਦਾ, ਆਪਣੀ ਕਦੇ ਚਿੰਤਾ ਅੰਦਰ ਕੀ ਕੁਛ ਪਿਆ ਮਨਾ ਤੇਰੇ। ਸੋ ਗੁਰੂ ਜੀ ਕਹਿੰਦੇ ਮਨਾ ਪ੍ਰਮਾਤਮਾ ਨੂੰ ਧਿਆਇਆ ਕਰ, ਧਿਆਏ ਧਿਆਏ ਭਗਤੈ ਸੁਖ ਪਾਇਆ, ਨਾਨਕ ਤਿਸ ਪੁਰਖ ਕਾ। ਗੁਰੂ ਜੀ ਕਹਿੰਦੇ ਉਹ ਸਰਵ ਵਿਆਪਕ ਪ੍ਰਮਾਤਮਾ ਦਾ ਹੇ ਨਾਨਕ ਕਿਨੇ ਅੰਤ ਨਾ ਪਾਇਆ। ਕਹਿੰਦੇ ਕਿਸੇ ਨੇ ਅੰਤ ਨਹੀਂ ਪਾਇਆ ਪ੍ਰਮਾਤਮਾ ਦਾ, ਨਾ, ਉਹ ਹੈ ਹੀ ਬੇਅੰਤ ਪ੍ਰਮਾਤਮਾ। ਜਿਹੜੇ ਉਹਨੂੰ ਧਿਆਉਂਦੇ ਰਹਿੰਦੇ ਐ, ਧਿਆਉਂਦੇ ਧਿਆਉਣ ਵਾਲੇ ਉਹਦਾ ਰੂਪ ਹੋ ਜਾਂਦੇ ਐ, ਉਹਦੇ ਵਿੱਚ ਸਮਾ ਜਾਂਦੇ ਐ, ਪਰ ਉਹਦਾ ਅੰਤ ਨਹੀਂ ਪਾ ਸਕਦੇ। ਬਹੁਤ ਲੋਕ ਚੱਲੇ ਸੀ ਜੀ ਅੰਤ ਪਾਉਣ ਵਾਸਤੇ, ਪਰ ਅਖੀਰ ਨੂੰ ਹਾਰ ਗਏ। ਕਿਉਂ? ਉਹ ਹੈ ਹੀ ਬੇਅੰਤ ਪ੍ਰਮਾਤਮਾ। ਪਰੇ ਤੋਂ ਪਰੇ, ਪਰੇ ਤੋਂ ਪਰੇ, ਉਹਦੀ ਕੁਦਰਤ ਦਾ ਹਜੇ ਅੰਤ ਨਹੀਂ ਪਿਆ। ਪਰਮਾਤਮਾ ਦਾ ਅੰਤ ਤਾਂ ਪੈਣਾ ਕੀ ਹੈ, ਉਹਦੀ ਕੁਦਰਤ ਦਾ ਵੀ ਅੰਤ ਨਹੀਂ ਪਾਇਆ ਜਾ ਸਕਿਆ ਹਜੇ ਤਾਂ। ਇੱਕ ਨਾ ਅਮਰੀਕਾ ਦੇ ਵਿੱਚ ਪਹਾੜੀ ਏਰੀਆ ਹੈ, ਜਿੱਥੇ ਕਹਿੰਦੇ ਨਾ ਵੀ ਧਰਤੀ ਦੀ ਜਿਹੜੀ ਗ੍ਰੈਵਿਟੀ ਹੈ ਉਹ ਹੈ ਨਹੀਂ ਗੀ। ਵੇਖੋ ਤੁਸੀਂ ਪਰਮਾਤਮਾ ਦੇ ਰੰਗ ਆ ਨਾ, ਸਾਰੇ ਕਿਤੇ ਗ੍ਰੈਵਿਟੀ ਹੈ, ਉੱਥੇ ਗ੍ਰੈਵਿਟੀ ਹੈ ਨਹੀਂ। ਕਹਿੰਦੇ ਚੀਜ਼ ਜਿਹੜੀ ਵੀ ਸਿੱਟਦੇ ਆ ਨਾ, ਕਹਿੰਦੇ ਪੱਥਰ ਵੀ ਤਾਂਹ ਨੂੰ ਆ ਜਾਂਦਾ ਉੱਥੇ। ਇਹੋ ਜਿਹਾ ਮੰਨ ਲਓ ਵੀ ਸਿਸਟਮ ਆ ਪਰਮਾਤਮਾ ਨੇ ਬਣਾਇਆ ਹੈ। ਕੋਈ ਅੰਤ ਪਾ ਲੂਗਾ ਕੋਈ? ਕੀ ਕਰਨਗੇ ਸਾਇੰਸਦਾਨ ਵਿਚਾਰੇ ਉੱਥੇ ਵੀ ਵੀ ਧਰਤੀ ਦੀ ਗ੍ਰੈਵਿਟੀ ਉੱਥੇ ਕਿਉਂ ਨਹੀਂ, ਕਾਰਨ ਕੀ ਹੈ, ਕੀ ਕਾਰਨ ਕਰਕੇ ਵੀ ਗ੍ਰੈਵਿਟੀ ਜਿਹੜੀ ਇਹਦੇ ਵਿੱਚ ਖਿੱਚਣ ਸ਼ਕਤੀ ਆ ਨਾ, ਗ੍ਰੈਵਿਟੀ ਹੁੰਦੀ ਹੈ ਜਿਹੜਾ ਖਿਚਾਅ ਧਰਤੀ ਵਿੱਚ, ਅਸੀਂ ਧਰਤੀ ਉੱਤੇ ਤੁਰੇ ਫਿਰਦੇ ਹਾਂ, ਇਹ ਗ੍ਰੈਵਿਟੀ ਕਰਕੇ ਹੈ। ਨਹੀਂ ਤਾਂ ਬੰਦਾ ਬਸ ਟੇਢਾ ਵਿੰਗਾ ਕੁਛ ਵੀ ਪੈਰ ਹੀ ਨਾ ਲੱਗਣ। ਜਦੋਂ ਸਪੇਸ ਦੇ ਵਿੱਚ ਜਾਂਦੇ ਆ ਨਾ, ਧਰਤੀ ਦਾ ਖਿਚਾਅ ਤੋਂ ਬਾਹਰ ਹੋ ਜਾਂਦਾ ਹੈ, ਉਦੋਂ ਖਾਲੀਪਣ ਪ੍ਰਗਟ ਹੋ ਜਾਂਦਾ ਹੈ ਤੇ ਉੱਥੇ ਮਨੁੱਖ ਦਾ ਜਿਹੜਾ ਵਜਨ ਹੈ ਜ਼ੀਰੋ ਹੋ ਜਾਂਦਾ ਬਿਲਕੁਲ ਜਮਾਂ। ਇਹ ਧਰਤੀ ਦੇ ਨਾਲ ਹੀ ਗ੍ਰੈਵਿਟੀ ਕਰਕੇ ਹੈ।
ਖਿਚਾ ਖਿੱਚ ਹੈ, ਤੇ ਗੁਰੂਤਾਕਰਸ਼ਣ ਸ਼ਕਤੀ ਜਿਹੜੀ ਫਿਰ ਉਹ ਉੱਥੇ ਹੈ ਹੀ ਨਹੀਂ। ਕਹਿੰਦੇ ਕਮਾਲ ਹੋ ਗਈ, ਰੱਬ ਦੇ ਰੰਗ ਆ, ਹੈ ਹੀ ਨਹੀਂ ਗੁਰੂਤਾਕਰਸ਼ਣ ਸ਼ਕਤੀ। ਸਾਇੰਸ ਵਾਲਿਆਂ ਨੇ ਜ਼ੋਰ ਲਾ ਲਿਆ ਉੱਥੇ ਵੀ ਹੈ ਕੀ ਆ ਉੱਥੇ, ਉਹ ਹੈ ਹੀ ਨਹੀਂ ਧਰਤੀ ਦੇ ਵਿੱਚ, ਗੁਰੂਤਾਕਰਸ਼ਣ ਸ਼ਕਤੀ ਹੈ ਨਹੀਂ ਗੀ। ਕਈ ਥਾਵਾਂ ਦੇ ਉੱਤੇ ਧਰਤੀ ਵੇਖਦੇ ਹਾਂ ਆਪਾਂ, ਬਜ਼ੁਰਗ ਵੀ ਦੱਸਦੇ ਆ ਵੀ ਧਰਤੀ ਬੋਲੀ ਹੁੰਦੀ ਹੈ। ਬੋਲੀ ਦਾ ਅਰਥ ਵੀ ਉਹ ਉਹਦੇ ਵਿੱਚ ਕੋਈ ਇਹੋ ਜਿਹਾ ਜਗ੍ਹਾ ਉੱਥੇ ਖਾਲੀਪਣ ਹੈ ਜਿੱਥੇ ਆਵਾਜ਼ ਵਿੱਚ ਹੀ ਸਮਾ ਜਾਂਦੀ, ਖਾਲੀਪਣ ਆ ਉਹ, ਆਵਾਜ਼ ਧਰਤੀ ਦੀ ਵਿੱਚ ਹੀ ਸਮਾ ਜਾਂਦੀ ਧਰਤੀ ਦੇ। ਜੇ ਹਾਰਨ ਵੀ ਮਾਰਦੇ ਨਹੀਂ, ਕਹਿੰਦੇ ਨਾ ਹਾਰਨ ਵੀ ਮਾੜਾ ਜਿਹਾ ਸੁਣਦਾ ਜਮਾਂ ਹੀ ਵੀ। ਇਹੋ ਜਿਹੇ ਕਈ ਥਾਵਾਂ ਤੇ ਪਏ ਆ ਜੀ। ਆ ਆਕਲਗੇ ਦੇ ਕੋਲ, ਪਿੰਡ ਦੇ ਕੋਲ, ਆਪਣੇ ਨੇੜੇ ਹੀ ਆ ਨਾ, ਉੱਥੇ ਧਰ ਉੱਥੇ ਸੁਣਦਾ ਵੀ ਨਹੀਂ ਜੀ। ਆਵਾ ਜੋ ਹਾਰਨ ਮਾਰਦੀ ਹੈ ਨਾ ਜਦੋਂ ਰੇਲ ਗੱਡੀ, ਤੇ ਹਾਰਨ ਸੁਣਦਾ ਨਹੀਂ ਗਾ, ਵੀ ਧਰਤੀ ਦੇ ਵਿੱਚ ਹੀ ਕੋਈ ਐਸਾ ਖਾਲੀਪਣ ਆ ਉੱਥੇ। ਸੋ ਰੱਬ ਦੇ ਰੰਗ ਹੈ ਜੀ, ਨਹੀਂ ਜਾਣ ਸਕਦੇ ਜੀ ਆਪਾਂ। ਕਿਉਂ ਬਾਣੀ ਕਹਿੰਦੀ ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ, ਓੜਕ ਓੜਕ ਭਾਲ ਥੱਕੇ ਥੱਕ ਜਾਣਗੇ ਇੱਕ ਦਿਨ ਕਹਿੰਦੇ ਭਾਲਣ ਵਾਲੇ ਭਾਈ, ਨਹੀਂ ਲੱਭਿਆ ਜਾਣਾ ਪ੍ਰਮਾਤਮਾ ਨੂੰ। ਸੋ ਪ੍ਰਮਾਤਮਾ ਆਪਣੇ ਵਿੱਚੋਂ ਹੀ ਖੋਜਣਾ ਹੈ ਭਾਈ, ਉਹਦਾ ਰੂਪ ਹੀ ਹੋ ਜਾਂਦਾ ਹੈ। ਸੋ ਆਪਾਂ ਵੀ ਇਹੀ ਅਰਦਾਸ ਕਰਨੀ, ਸਤਿਗੁਰ ਸੱਚੇ ਪਾਤਸ਼ਾਹ ਆਹ ਸਰੀਰ ਵਿੱਚ ਰਹਿੰਦਿਆਂ ਪਰਮਾਤਮਾ ਦੇ ਨਾਮ ਦੀ ਖੋਜ ਕਰੀਏ, ਆਪਣੀ ਆਪਣੇ ਆਪ ਨੂੰ ਪਹਿਚਾਣੀਏ, ਅਸੀਂ ਕੌਣ ਹੈ। ਰੇ ਪ੍ਰਾਣੀ ਤੂੰ ਕੌਣ, ਕਹਾਂ ਤੇ ਆਇਓ, ਕਿੱਥੋਂ ਆਇਆ ਤੂੰ, ਕੌਣ ਹੈ। ਸੋ ਆਪਣੇ ਆਪ ਦੀ ਭਾਈ ਖੋਜ ਕਰਨੀ ਹੈ। ਖੋਜ ਕਰਦਿਆਂ ਕਰਦਿਆਂ ਗੁਰੂ ਦਾ ਨਾਮ ਜਪੀਏ, ਪ੍ਰਮਾਤਮਾ ਦਾ ਸਿਮਰਨ ਕਰੀਏ, ਦੁਨੀਆ ਵਿੱਚ ਰਹਿੰਦਿਆਂ ਹੋਇਆਂ ਚੰਗੇ ਕਰਮ ਕਰੀਏ, ਭਲੇ ਦੇ ਕਰਮ ਕਰੀਏ। ਜਿਵੇਂ ਹੁਣ ਅੱਜ ਏਮਜ ਹਸਪਤਾਲ ਦੇ ਵਿੱਚ ਪ੍ਰਸ਼ਾਦਾ ਜਾਣਾ ਹੈ, ਕਿੰਨੇ ਘਰਾਂ ਵਿੱਚੋਂ ਪ੍ਰਸ਼ਾਦਾ ਬਣ ਕੇ ਆਉਂਦਾ ਹੈ, ਮਾਵਾਂ ਭੈਣਾਂ ਪਕਾ ਕੇ ਭੇਜ ਦਿੰਦੀਆਂ। ਇਹ ਜਿਹੜਾ ਰੋਟੀ ਤੁਹਾਡੀ ਘਰ ਚੋਂ ਬਣ ਕੇ ਆਉਂਦੀ ਹੈ, ਪਤਾ ਨਹੀਂ ਕਿਸ ਦੇ ਮੁਖ ਵਿੱਚ ਪੈ ਜਾਣੀ ਹੈ, ਪਤਾ ਹੀ ਨਹੀਂ। ਹੁਣ ਏਮਜ ਹਸਪਤਾਲ 'ਚ ਜਾਂਦੇ ਹਾਂ ਆਪਾਂ, ਕੋਈ ਹਿਮਾਚਲ ਤੋਂ ਤੁਰਿਆ ਫਿਰਦਾ ਉੱਥੇ, ਕੋਈ ਜੰਮੂ ਕਸ਼ਮੀਰ ਤੋਂ ਆ, ਕੋਈ ਦੂਰੋਂ ਦੂਰੋਂ ਆਉਂਦੇ ਨਾ ਲੋਕ, ਪੰਜਾਬ ਦੇ ਵਿੱਚ ਤਾਂ ਆਉਣੇ ਆਉਣਾ, ਬਾਹਰਲੇ ਵਿੱਚ ਰਾਜਾਂ 'ਚੋਂ ਵੀ ਆਉਂਦੇ ਆ। ਸੋ ਜਦੋਂ ਮੁਖ ਵਿੱਚ ਕਿਸੇ ਦੇ ਪਿਆ ਪਿਆ ਪ੍ਰਸ਼ਾਦਾ ਏ, ਅਸੀਸ ਤਾਂ ਨਿਕਲਦੀ ਹੈ ਨਾ ਵੀ ਧੰਨ ਹੋ ਭਾਈ, ਧੰਨ ਹੈ ਪ੍ਰਮਾਤਮਾ। ਕਿਸੇ ਦੀ ਜੋਤ ਸਮਝ ਕਿਸੇ ਨੂੰ ਰਜਾ ਦੇਣਾ ਬਹੁਤ ਵੱਡਾ ਪੁੰਨ ਹੁੰਦਾ ਪਿਆ। ਪ੍ਰਮਾਤਮਾ ਦੀ ਜੋਤ ਸਮਝ ਕੇ ਨਾ ਕਿਸੇ ਨੂੰ ਪ੍ਰਸ਼ਾਦਾ ਛਕਾ ਦੇਣਾ ਬਹੁਤ ਵੱਡਾ ਪੁੰਨ ਹੈ, ਬਹੁਤ ਵੱਡਾ ਪੁੰਨ ਆ। ਤੇ ਜਦੋਂ ਉੱਥੇ ਬੰਦਾ ਛਕੂਗਾ ਤੇ ਕਿੰਨੀਆਂ ਅਸੀਸਾਂ ਨਿਕਲਦੀਆਂ। ਇੱਕ ਤਾਂ ਬੰਦਾ ਆਪ ਦੁਖੀ ਹੁੰਦਾ, ਕਿਉਂਕਿ ਹਸਪਤਾਲ ਵਿੱਚ ਸੁਖੀ ਬੰਦਾ ਤਾਂ ਜਾਂਦਾ ਹੀ ਨਹੀਂ ਪਿਆਰਿਓ।
ਸੁਖੀ ਨਹੀਂ ਨਾ ਜਾਂਦਾ, ਦੁਖੀ ਜਾਂਦਾ ਗਾ। ਕੋਈ ਕਿਸੇ ਦਾ ਕਿਸ ਤਰ੍ਹਾਂ ਦਾ ਕੋਈ ਆਪਰੇਸ਼ਨ ਹੈ, ਕਿਸੇ ਦਾ ਕੋਈ ਹੋਰ ਸਰੀਰ ਦੀ ਕੋਈ ਚੈੱਕਅਪ ਹੈ, ਕੋਈ ਕਿਵੇਂ ਆ, ਕੋਈ ਕਿਵੇਂ, ਦੁਖੀ ਹੁੰਦਾ ਬੰਦਾ। ਦੁਖੀ ਬੰਦਾ ਇੱਕ ਉੱਥੇ ਜਦੋਂ ਪ੍ਰਸ਼ਾਦਾ ਮਿਲ ਜਾਂਦਾ, ਕੋਈ ਉਹਦਾ ਖਰਚ ਨਹੀਂ ਆਉਂਦਾ ਕਿਸੇ ਦਾ, ਕਿਸੇ ਤਰ੍ਹਾਂ ਦਾ ਵੀ, ਤੇ ਹੱਥ ਤੇ ਪ੍ਰਸ਼ਾਦਾ ਮਿਲਦਾ ਜਦੋਂ, ਤੇ ਕਿੰਨੀਆਂ ਅਸੀਸਾਂ ਦਿੰਦੇ ਹੋਣਗੇ ਪਿਆਰਿਓ। ਸੋ ਇਹ ਬਹੁਤ ਵੱਡਾ ਪੁੰਨ ਹੈ ਭਾਈ, ਕਿਸੇ ਭੁੱਖੇ ਨੂੰ ਰਜਾ ਦੇਣਾ। ਰੱਜਿਆਂ ਨੂੰ ਤਾਂ ਲੋਕ ਸਾਰੇ ਰਜਾਉਂਦੇ ਆ, ਕਿਸੇ ਦੁਖੀ ਇਨਸਾਨ ਨੂੰ ਸਹਾਇਤਾ ਹੋ ਜਾਣੀ, ਬਸ ਇਹ ਸਹਾਇਤਾ ਹੀ ਹੈ ਇੱਕ ਤਰ੍ਹਾਂ ਦੀ। ਆ ਜਿਹੜਾ ਆਪਾਂ ਰਲ ਮਿਲ ਕੇ ਸਾਰਾ ਨਗਰ ਕਰਦਾ ਨਾ, ਇਹ ਸਹਾਇਤਾ ਹੀ ਹੈ। ਇੱਕ ਇੱਕ ਘਰ ਦੇ ਵਿੱਚੋਂ ਕਿਸੇ ਤੋਂ ਪੰਜ ਪ੍ਰਸ਼ਾਦੇ ਆ, ਕਿਸੇ ਤੋਂ ਦਸ ਪ੍ਰਸ਼ਾਦੇ ਆ ਗਏ, ਕਿਸੇ ਤੋਂ ਦੋ ਆ ਗਏ, ਕਿੰਨੇ ਘਰਾਂ ਦੇ ਵਿੱਚੋਂ ਆ ਕੇ ਪ੍ਰਸ਼ਾਦੇ ਇਕੱਠੇ ਹੋ ਕੇ ਜਾਂਦੇ ਆ। ਸੋ ਗੁਰੂ ਕਾ ਲੰਗਰ ਵਿੱਚ ਦੁੱਧ ਦੀ ਸੇਵਾ ਜਾਂਦੀ ਹੈ, ਚਾਹ ਵੀ ਉੱਥੇ ਪੀ ਲੈਂਦੇ ਨਾ ਭੈਣ ਭਾਈ ਜਿਹੜੇ ਕੋਈ, ਜਾਂ ਕੋਈ ਦਲਗੇ ਦੀ ਸੇਵਾ ਕਰਦੇ ਆ ਪਰਿਵਾਰ। ਸੋ ਜਿੰਨੇ ਵੀ ਭਾਈ ਸੰਗਤ ਸੇਵਾ ਕਰਦੀ ਹੈ, ਸਤਿਗੁਰ ਸੱਚੇ ਪਾਤਸ਼ਾਹ ਕੋਈ ਪੈਸਿਆਂ ਦੀ ਸੇਵਾ ਵੀ ਕਰਦੇ ਕਈ, ਕਿਉਂਕਿ ਹੁਣ ਜਦੋਂ ਭੋਜਨ ਬਣਦਾ ਗਾ ਤੇ ਉਹਦੇ ਵਾਸਤੇ ਸਿਲੰਡਰ ਲੱਗਦਾ ਗਾ, ਹੋਰ ਸਮਾਨ ਆਉਂਦਾ ਗਾ ਵਿੱਚ ਪੈਣ ਵਾਸਤੇ, ਇਹ ਰਲ ਮਿਲ ਕੇ ਹੁੰਦਾ ਹੈ। ਥੋੜ੍ਹੇ ਥੋੜ੍ਹੇ ਨਾਲ ਨਾ ਕਹਿੰਦੇ ਵੀ ਬੂੰਦ ਬੂੰਦ ਦੇ ਨਾਲ ਸਾਗਰ ਭਰ ਜਾਂਦਾ ਹੈ, ਬੂੰਦ ਬੂੰਦ ਦੇ ਨਾਲ, ਬੂੰਦ ਬੂੰਦ ਨਾਲ। ਸੋ ਭਾਈ ਇਹ ਨਗਰ ਵੱਡਾ ਅਥਾਹ ਹੁੰਦਾ ਗਾ, ਰਲ ਮਿਲ ਕੇ ਇਸੇ ਤਰ੍ਹਾਂ ਸਤਿਗੁਰ ਸੱਚੇ ਪਾਤਸ਼ਾਹ ਸੇਵਾ ਕਰਨ ਦਾ ਬਲ ਬਖਸ਼ਿਸ਼ ਕਰਨ, ਘਰਾਂ ਦੇ ਵਿੱਚ ਮੇਲ ਜੋਲ ਇਤਫਾਕ ਬਖਸ਼ ਕੇ ਰੱਖਣ, ਨਾਮ ਜਪੀਏ, ਸਿਮਰਨ ਕਰੀਏ, ਫੇਰੇ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮਿਲੀਏ। ਆਓ ਸਾਰੇ ਜਪੀਏ ਭਾਈ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ।